ਹਾਂਜੀ ਸਰ, ਅੱਜ ਪਿੰਡ ਬਹਿਲੋਲਪੁਰ ਖੇਡ ਗਰਾਊਂਡ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਤਿੰਨ ਕੁ ਦਿਨ ਹੋਏ, ਤਿੰਨ ਦਿਨ ਪਹਿਲਾਂ ਮਾਨ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇਕੱਤੀ ਸੌ ਜਿਹੜੇ ਖੇਡ ਗਰਾਊਂਡ ਨੇ ਉਹਨਾਂ ਦਾ ਉਦਘਾਟਨ ਕੀਤਾ ਸੀ, ਸ਼ੁਰੂਆਤ ਕੀਤੀ ਸੀਗੀ, ਜਿਸ ਦੇ ਤਹਿਤ ਵਿਧਾਨ ਸਭਾ ਹਲਕਾ ਜਿਹੜਾ ਸਮਰਾਲਾ ਤੇ ਸਮਰਾਲੇ ਵਿਧਾਨ ਸਭਾ ਹਲਕੇ ਨੂੰ ਤੀਹ ਗਰਾਊਂਡ ਨੇ ਜਿਹੜੇ ਮਨਜ਼ੂਰ ਹੋਏ ਨੇ, ਤੇ ਉਹ ਤੀਹ ਗਰਾਊਂਡਾਂ ਦੇ ਵਿੱਚੋਂ ਜਿਹੜਾ ਇੱਕ ਗਰਾਊਂਡ ਆ ਉਹ ਤੁਹਾਡੇ ਪਿੰਡ ਬਹਿਲੋਲਪੁਰ ਦਾ ਵੀ ਆ, ਤੇ ਅੱਜ ਅਸੀਂ ਤੁਹਾਡੇ ਪਿੰਡ ਉਦਘਾਟਨ ਕਰਨ ਵਾਸਤੇ ਆਏ ਆ। ਤੇ ਬਲ ਕੁੱਲ ਮਿਲਾ ਕੇ ਇਹੀ ਆ ਵੀ ਜਿਹੜੀ ਇੱਕ ਪਹਿਲਾਂ ਇੱਕ ਯੁੱਧ ਨਸ਼ਿਆਂ ਵਿਰੁੱਧ ਛਿੜਿਆ, ਇਹ ਉਸੇ ਪਾਰਟ ਦਾ ਇੱਕ ਹਿੱਸਾ। ਸਾਨੂੰ ਵੀ ਇਹ ਆ, ਸਰਕਾਰ ਨੂੰ ਵੀ ਇਹ ਆ ਵੀ ਜੇ ਗਰਾਊਂਡ ਵਧੀਆ ਹੋਣਗੇ, ਬੱਚੇ ਗਰਾਊਂਡਾਂ 'ਚ ਆਉਣਗੇ, ਤਾਂ ਕਮ ਸੇ ਕਮ ਜਿਹੜਾ ਉਹ ਰੁਝਾਨ ਆ ਇੱਕ ਅੱਜ ਪੰਜਾਬ ਦੇ ਵਿੱਚ ਇੱਕ ਜਿਹੜੀ ਜਿਵੇਂ ਕਿ ਕੋਹੜ ਚੁੰਬੜਿਆ, ਨਸ਼ੇ ਦੀ ਲਤ ਲੱਗੀ ਹੋਈ ਹੈ ਜਿਹੜੀ ਹੈ ਨਾ ਕੁਛ ਕੁ ਨੌਜਵਾਨ ਪੀੜ੍ਹੀ ਨੂੰ, ਉਧਰੋਂ ਛੁਟਕਾਰਾ ਮਿਲੂਗਾ। ਕਿਉਂਕਿ ਜਦੋਂ ਜਵਾਕ ਗਰਾਊਂਡ 'ਚ ਆਉਣ ਲੱਗ ਜਾਂਦਾ ਤਾਂ ਇੱਕ ਸੁਭਾਵਿਕ ਆ ਵੀ ਜਵਾਕ ਸਰੀਰ ਨੂੰ ਪਿਆਰ ਕਰਨ ਲੱਗ ਜਾਂਦਾ, ਮਿਹਨਤ ਜਦੋਂ ਕਰਦਾ ਉਹ ਨਸ਼ਾ ਤਾਂ ਬਹੁਤ ਵੱਡੀ ਅਲੱਗ ਚੀਜ਼ ਕਹਿ ਲਈਏ, ਉਹ ਤਾਂ ਆਮ ਜ਼ਿੰਦਗੀ ਦੇ ਵਿੱਚ ਜੇ ਕੁਛ ਖਾਣ ਪੀਣ ਦੀਆਂ ਗਲਤ ਚੀਜ਼ਾਂ ਨੇ ਉਹਨਾਂ ਤੋਂ ਵੀ ਪਰਹੇਜ਼ ਕਰਨਾ ਸ਼ੁਰੂ ਕਰ ਦਿੰਦਾ। ਸਾਡਾ ਉਸੇ ਤਹਿਤ ਅੱਜ ਅਸੀਂ ਤੁਹਾਡੇ ਪਿੰਡ ਦੇ ਇਸ ਨਗਰ ਦੇ ਵਿੱਚ ਇਹ ਉਦਘਾਟਨ ਕਰਨ ਵਾਸਤੇ ਆਏ ਹਾਂ ਤੇ ਮੁਬਾਰਕਬਾਦ ਦਿੰਦਾ ਮੈਂ ਸਰਪੰਚ ਸਾਹਿਬ ਨੂੰ, ਸਾਰੀ ਪੰਚਾਇਤ ਨੂੰ ਤੇ ਪਿੰਡ ਦੇ ਜਿੰਨੇ ਵੀ ਨਿਵਾਸੀ ਨੇ ਜਿਹੜਾ ਖੇਡ ਗਰਾਊਂਡ, ਇਹਨਾਂ ਦੀ ਵੀ ਮਿਹਨਤ ਹੈ, ਇਹਨਾਂ ਨੇ ਵੀ ਬਾਰ-ਬਾਰ ਸਾਨੂੰ ਕਿਹਾ ਵੀ ਸਾਡੇ ਪਿੰਡ ਵਾਸਤੇ ਜਿਹੜਾ ਗਰਾਊਂਡ ਚਾਹੀਦਾ, ਤੇ ਅੱਜ ਗਰਾਊਂਡ ਦਾ ਉਦਘਾਟਨ ਕਰਨ ਲੱਗੇ।
ਠੀਕ ਹੈ। ਹਾਂ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਕਮਲਪ੍ਰੀਤ ਸਿੰਘ ਗਿੱਲ, ਸਰਪੰਚ ਪਿੰਡ ਬਹਿਲੋਲਪੁਰ।
ਖੇਡ ਗਰਾਊਂਡ ਦਾ ਉਦਘਾਟਨ ਕੀਤਾ ਹੈਗਾ, ਕੀ ਕਹਿਣਾ ਚਾਹੋਗੇ?
ਖੇਡ ਗਰਾਊਂਡ ਦੇ ਜੋ ਸਾਡੇ ਐਮ ਐਲ ਏ ਸਾਹਿਬ ਨੇ ਤੀਹ ਗਰਾਊਂਡ ਆਏ ਸੀ ਇਹਨਾਂ ਕੋਲ, ਉਹਨਾਂ ਵਿੱਚੋਂ ਇੱਕ ਗਰਾਊਂਡ ਸਾਨੂੰ ਇਹਨਾਂ ਨੇ ਸਾਡੇ ਪਿੰਡ ਲਈ ਪਾਇਆ ਤੇ ਸਾਡੇ ਪਿੰਡ ਵੱਲੋਂ ਤੇ ਸਾਡੀ ਪੰਚਾਇਤ ਵੱਲੋਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਕਹਾਂਗਾ ਵੀ ਆਪਣੇ ਨਸ਼ਾ ਤਿਆਗ ਕੇ ਆਪਣੇ ਗਰਾਊਂਡਾਂ ਵੱਲ ਜੁੜਨ, ਗਰਾਊਂਡ 'ਚ ਆਉਣ ਤੇ ਨਸ਼ਿਆਂ ਨੂੰ ਤਿਆਗਣ।
ਸਰ, ਕੀ ਨਾਮ ਹੈ ਜੀ?
ਮੈਂ ਮੇਰਾ ਨਾਮ ਹੈ ਰਿਟਾਇਰਡ ਸੂਬੇਦਾਰ ਮਲਕੀਤ ਸਿੰਘ, ਪਿੰਡ ਬਹਿਲੋਲਪੁਰ।
ਸਰ, ਅੱਜ ਉਦਘਾਟਨ ਕੀਤਾ ਹੈਗਾ ਖੇਡ ਗਰਾਊਂਡ ਦਾ, ਕੀ ਕਹਿਣਾ ਚਾਹੋਗੇ?
ਅਸੀਂ ਆਪਣੇ ਵੱਲੋਂ ਮਾਨ ਸਰਕਾਰ ਦਾ ਤੇ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਪਿੰਡ ਨੂੰ ਮਤਲਬ ਕਿ ਜਿਹੜੇ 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 ਖੇਡ ਗਰਾਊਂਡ ਜਿਹੜੇ ਅਲਾਓ ਹੋਏ ਨੇ, ਉਹਨਾਂ ਤੀਹ ਤੀਹ ਗਰਾਊਂਡਾਂ ਦੇ ਵਿੱਚੋਂ ਸਾਡੇ ਪਿੰਡ ਨੂੰ ਅੱਜ ਪਹਿਲਾ ਨਾਮ ਮ- ਮਿਲਿਆ ਤੇ ਵੀਹ ਲੱਖ ਰੁਪਈਆ ਮਿਲਿਆ। ਉਹਦਾ ਅਸੀਂ ਐਮ ਐਲ ਏ ਸਾਹਿਬ ਦਾ ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਕੀ ਜਿਹੜਾ ਜਵਾਨਾਂ ਨੂੰ ਵੀ ਇਹੀ ਕਹਿੰਦੇ ਆ, ਨਸ਼ਿਆਂ ਤੋਂ ਮਤਲਬ ਨਸ਼ੇ ਤਿਆਗ ਕੇ ਖੇਡਾਂ ਵੱਲ ਨੂੰ ਆਓ, ਖੇਡਾਂ ਵੱਲ ਗਰਾਊਂਡਾਂ ਨੂੰ ਆਓ ਤੇ ਖੇ- ਜੇ ਗਰਾਊਂਡ 'ਚ ਆਉਣਗੇ ਬੱਚੇ ਤਾਂ ਉਹਨਾਂ ਦਾ ਨਸ਼ੇ ਵਾਲੇ ਪਾਸੇ ਰੁਝਾਨ ਖਤਮ ਹੋਊਗਾ ਔਰ ਇੱਧਰ ਖੇਡਾਂ ਵਾਲੇ ਪਾਸੇ ਨੂੰ ਆਪਣੇ ਆਪ ਪ੍ਰਫੁੱਲਤ ਕਰਨਗੇ ਆਪਣੇ ਆਪ ਨੂੰ ਤੇ ਇੱਕ ਪੰਜਾਬ ਦਾ ਵਧੀਆ ਉਜਵਲ ਬਣੂਗਾ।
ਓਕੇ।